ਹਾਂਜੀ, ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਜੀ ਸਾਨੂੰ ਕਾਲ ਆਇਆ ਸੀਗਾ ਕਿ ਰਾਧਾ ਵਾਟਿਕਾ ਸਲਾਣਾ ਰੋਡ ਦੇ ਉੱਤੇ ਇੱਕ ਸਾਂਢ ਹੈ ਜੋ ਕਿ ਕਾਫੀ ਬੁਰੀ ਹਾਲਤ ਦੇ ਵਿੱਚ ਪਿਆ ਆ, ਜਿਹਦੇ ਪਿਛਲੇ ਖੁਰ ਦੇ ਵਿੱਚ ਕਾਫੀ ਜ਼ਿਆਦਾ ਸਵੈਲਿੰਗ ਹੈ ਤੇ ਕਾਫੀ ਦਰਦ ਦੇ ਵਿੱਚ ਹੈ। ਇਹ ਕਿਸੇ ਐਕਸੀਡੈਂਟ ਕਾਰਨ ਵੀ ਹੋ ਸਕਦਾ ਜਾਂ ਕੋਈ ਇਨਫੈਕਸ਼ਨ ਜਾਂ ਕੋਈ ਬਿਮਾਰੀ ਵੀ ਹੋ ਸਕਦੀ ਹੈ, ਅਤੇ ਪਿੱਛੇ ਜਿੱਥੋਂ ਬਾਥਰੂਮ ਕਰਦੇ ਆ ਉੱਥੇ ਟਿਊਮਰ, ਕੈਂਸਰ ਵਰਗੇ ਸਿੰਪਟਮਸ ਵੀ ਨਜ਼ਰ ਆਏ। ਬਾਕੀ ਡਾਕਟਰ ਕਨਫਰਮ ਕਰਨਗੇ। ਇਸ ਬੱਚੇ ਨੂੰ ਰੈਸਕਿਊ ਕਰਕੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਭੇਜਿਆ ਗਿਆ, ਜਿੱਥੇ ਇਹਦਾ ਸਾਰਾ ਟ੍ਰੀਟਮੈਂਟ ਕੀਤਾ ਜਾਊਗਾ। ਪੰਜ ਸੌ ਵੀਹ ਟੀਮ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਕੀਤਾ ਜੀ, ਤੇ ਭਾਗ ਸਿੰਘ ਜੀ ਵੀ ਮਿੰਟ ਤੋਂ ਪਹਿਲਾਂ ਆਪਦੀ ਗੱਡੀ ਚੱਕ ਕੇ ਆ ਜਾਂਦੇ ਨੇ ਤੇ ਕਦੀ ਵੀ ਜਵਾਬ ਨਹੀਂ ਦਿੰਦੇ, ਤੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ। ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕਦੀ ਸਮਾਂ ਨਹੀਂ ਦੇਖਿਆ ਤੇ ਇਕੱਲੇ ਹੀ ਲੈ ਜਾਂਦੇ ਨੇ। ਜਿਵੇਂ ਅੱਜ ਬਹੁਤ ਜ਼ਿਆਦਾ ਥੱਕੇ ਹੋਏ ਸੀ, ਪਹਿਲਾਂ ਉੱਥੇ ਗਏ ਹੋਏ ਸੀ ਭਗੌਰ ਗੌਰੀ ਸ਼ੰਕਰ ਗਊਸ਼ਾਲਾ ਫੀਡ ਦੇ ਲਈ ਤੇ ਉਹ ਤੋਂ ਬਾਅਦ ਸਿੱਧਾ ਇੱਧਰ ਆਏ ਤੇ ਕਾਫੀ ਜ਼ਿਆਦਾ ਥੱਕੇ ਹੋਏ ਸੀ, ਤਾਂ ਮੈਂ ਅੰਕਲ ਜੀ ਨੂੰ ਕਿਹਾ ਕਿ ਤੁਸੀਂ ਇਕੱਲੇ ਹੀ ਜਾ ਕੇ ਆਓ, ਤੇ ਮੌਕੇ ਤੇ ਜਾ ਕੇ ਵਿਨੋਦ ਡਾਕਟਰ ਨੂੰ ਵੀ ਬੁਲਾਇਆ ਕਿ ਜੇ ਬੇਹੋਸ਼ ਕਰਨ ਦੀ ਲੋੜ ਪਈ ਜਾਂ ਐਮਰਜੈਂਸੀ ਦੇ ਵਿੱਚ ਕੋਈ ਵੀ ਦਿੱਕਤ ਆਈ ਤਾਂ ਉਹ ਸਹਿਯੋਗ ਕਰਨਗੇ। ਤੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ ਹਾਂ ਕਿ ਇੱਕ ਹਾਕ ਦੇ ਉੱਤੇ ਆ ਗਏ ਤੇ ਬਾਅਦ ਦੇ ਵਿੱਚ ਬੈਲਟਾ ਬੁਲਟਾ ਪਾਈਆਂ ਗਈਆਂ। ਪਹਿਲਾਂ ਸਾਂਢ ਖੜਾ ਨਹੀਂ ਹੋ ਰਿਹਾ ਸੀਗਾ, ਬਾਅਦ ਦੇ ਵਿੱਚ ਪੂੰਛ ਪਾਂਛ ਮਰੋੜ ਕੇ ਖੜਾ ਕੀਤਾ, ਬਟ ਕ੍ਰੇਨ ਮੰਗਾਣੀ is the safety concern, because ਉਹਦਾ ਉਹਦੇ ਪੈਰ ਦੇ ਉੱਤੇ ਭਾਰ ਨਹੀਂ ਪੈ ਰਿਹਾ ਸੀਗਾ, ਐਂਡ ਜੇ ਅਸੀਂ ਚੱਕ ਕੇ ਜਾਂ ਕੁਝ ਵੀ ਐਵੇਂ ਦੀ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦੇ ਤਾਂ ਉਹਦੇ ਵੀ ਸੱਟ ਲੱਗ ਸਕਦੀ ਸੀਗੀ। ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚੇ ਨੂੰ ਕ੍ਰੇਨ ਮੰਗਾ ਕੇ ਰੈਸਕਿਊ ਕੀਤਾ ਗਿਆ, ਚੱਕ ਕੇ ਗੱਡੀ ਦੇ ਵਿੱਚ ਰੱਖਿਆ ਗਿਆ ਤੇ ਭਾਗ ਸਿੰਘ ਜੀ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਲੈ ਕੇ ਜਾਣਗੇ। ਤੇ ਜੋ ਵੀ ਮੌਕੇ ਤੇ ਪਹੁੰਚੇ ਸਾਰੇ ਵੀਰ, ਰਸਤੇ ਦੇ ਵਿੱਚ ਜਾਂਦੇ ਵੀ ਕੋਈ ਰੁਕਿਆ ਤਾਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ ਹਾਂ। ਸਾਰਿਆਂ ਦੇ ਨਾਮ ਨਹੀਂ ਲਿੱਤੇ ਜਾਂਦੇ। ਪੰਜ ਸੌ ਵੀਹ ਟੀਮ ਤੇ ਨਵਜੀਵਨ ਵੈਲਫੇਅਰ ਸੁਸਾਇਟੀ ਦੇ ਸਾਰੇ ਵਲੰਟੀਅਰ, ਸਾਰੇ ਜੋ ਜੀਵ ਨੂੰ ਪਿਆਰ ਕਰਦੇ ਨੇ, ਕੁਦਰਤ ਨੂੰ ਪਿਆਰ ਕਰਦੇ ਨੇ, ਇਨਸਾਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ। ਤੇ ਅਸਲੀ ਸਾਵਨ ਇਹਨੂੰ ਕਹਿੰਦੇ ਨੇ ਜੀ, ਇੱਕ ਦੂਜੇ ਨਾਲ ਈਰਖਾ ਰੱਖਣੀ, ਮਤਲਬ ਇੱਕ ਦੂਜੇ ਤੋਂ ਮਤਲਬ ਇੱਕ ਦੂਜੇ ਜੈਲਸ ਕਰਨਾ ਜਾਂ ਕਿਸੇ ਦਾ ਮਾੜਾ ਕਰਨਾ ਜਾਂ ਪਖੰਡ ਕਰਨੇ ਇੱਕ ਮਹੀਨਾ ਕਿ ਹਾਂ ਸਾਵਨ ਦਾ ਮਹੀਨਾ ਚੱਲ ਰਿਹਾ ਸੀ, ਮਾਸ ਮੱਛੀ ਅੰਡਾ ਨਹੀਂ ਖਾਵਾਂਗੇ, ਕਿਸੇ ਦਾ ਬੁਰਾ ਨਹੀਂ ਕਰਾਂਗੇ, ਕੁਛ ਗਲਤ ਨਹੀਂ ਕਰਾਂਗੇ, ਤਾਂ ਉਹ ਪਖੰਡ ਹੁੰਦੇ ਨੇ। ਜੇ ਤੁਸੀਂ ਪਸ਼ੂਪਤੀ ਨਾਥ ਮਹਾਦੇਵ ਜੀ ਨੂੰ, ਭੋਲੇ ਬਾਬਾ ਜੀ ਨੂੰ ਮਨਾਉਣਾ ਹੈ ਤਾਂ ਜੀਵਾਂ ਨੂੰ ਪਿਆਰ ਕਰੋ, ਕੁਦਰਤ ਨੂੰ ਪਿਆਰ ਕਰੋ। ਇੱਕ ਮਹੀਨਾ ਨਹੀਂ, ਪੂਰਾ ਸਾਲ ਕਰੋ, ਜੀਓ ਜਾਨ ਨਾਲ ਕਰੋ, ਦਿਲ ਮਿਹਨਤ ਨਾ ਕਰੋ ਤੇ ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਮਿਲੂਗਾ। ਪਸ਼ੂਪਤੀ ਨਾਥ ਜੀ ਤੁਹਾਡੇ ਤੋਂ ਪ੍ਰਸੰਨ ਹੋਣਗੇ ਤੇ ਤੁਹਾਡੇ ਤੇ ਸਦੈਵ ਆਪਣਾ ਆਸ਼ੀਰਵਾਦ ਬਣਾ ਕੇ ਰੱਖਣਗੇ। ਤਾਂ ਐਵੇਂ ਪਸ਼ੂਪਤੀ ਨਾਥ ਜਾਂ ਸਾਰੇ ਜੋ ਵੀ ਆਪਣੇ ਵਾਹਿਗੁਰੂ ਰਾਮ ਜੀ ਸਭ ਨੇ, ਸਭ ਆਪਣੇ ਭਗਵਾਨ ਜੀ ਨੇ, ਹੈ ਨਾ ਜੀ, ਤੇ ਉਹਨਾਂ ਨੂੰ ਜੇ ਖੁਸ਼ ਰੱਖਣਾ ਹੈ, ਆਸ਼ੀਰਵਾਦ ਰੱਖਣਾ, ਉਹਨਾਂ ਦਾ ਆਪਣਾ ਆਪਣਾ ਹੱਥ ਸਿਰ ਤੇ ਰਖਵਾਉਣਾ ਚਾਹੁੰਦੇ ਹੋ ਤਾਂ ਐਸੇ ਕੰਮਾਂ ਦੇ ਵਿੱਚ ਅੱਗੇ ਆਓ। ਇੱਕ ਮਹੀਨੇ ਪਖੰਡ ਕਰਨ ਨਾਲ ਕੁਝ ਵੀ ਹਾਸਲ ਨਹੀਂ ਹੁੰਦਾ। ਉਹ ਇੱਕ ਜਸਟ ਤੁਸੀਂ ਆਪਣੇ ਆਪ ਨੂੰ ਇੱਕ ਫੇਕ ਐਕਸਪ੍ਰੈਸ ਕਰ ਰਹੇ ਹੋ ਕਿ ਤੁਸੀਂ ਇੱਕ ਮਹੀਨਾ ਨਹੀਂ ਖਾ ਰਹੇ। ਚਲੋ ਇਸ ਮੁੱਦੇ ਦੇ ਉੱਤੇ ਜ਼ਿਆਦਾ ਗੱਲ ਨਹੀਂ ਕਰਦੇ, ਬਸ ਇਹੀ ਕਹੂੰਗਾ ਕਿ ਸਾਰੇ ਹਰ ਇੱਕ ਜੀਵ ਨੂੰ ਪਿਆਰ ਕਰੋ, ਕੁਦਰਤ ਨੂੰ ਪਿਆਰ ਕਰੋ। ਤੇ ਭਾਗ ਸਿੰਘ ਜੀ ਛੱਡ ਕੇ ਆਣਗੇ, ਇਹ ਤੋਂ ਅਗਲੀ ਜੋ ਵੀਡੀਓ ਹੋਊਗੀ ਉਹ ਸ਼ਾਰਟ ਦੇ ਵਿੱਚ ਅਪਲੋਡ ਕੀਤੀ ਜਾਊਗੀ, ਤੇ ਇੰਸਟਾਗ੍ਰਾਮ ਤੇ ਜਰੂਰ ਜੁੜੋ, ਉੱਥੇ ਸਾਰੇ ਅਪਡੇਟ ਦਿੱਤੇ ਜਾਣਗੇ। ਜਦ ਹਸਪੀਟਲ ਪਹੁੰਚ ਜਾਊਗਾ ਉਹਦੀ ਵੀਡੀਓ ਅਲੱਗ ਤੋਂ ਅਪਲੋਡ ਕੀਤੀ ਜਾਊਗੀ। ਇਹ ਰੈਸਕਿਊ ਪਾਰਟ ਸੀਗਾ ਤੇ ਰੈਸਕਿਊ ਕਰਕੇ ਭੇਜ ਦਿੱਤਾ ਗਿਆ। ਸਭ ਦਾ ਬਹੁਤ ਸ਼ੁਕਰੀਆ ਤੇ ਜਾਨਵਰਾਂ ਨੂੰ, ਜੀਵਾਂ ਨੂੰ, ਇਨਸਾਨਾਂ ਨੂੰ ਪਿਆਰ ਕਰੋ।